ਸਿੱਖ ਇਤਿਹਾਸ ਦੀ ਜੇ ਗੱਲ ਕਰੀਏ ਤਾਂ ਇਹਦੇ ਵਿੱਚ ਬਹੁਤ ਵੱਡੇ ਵੱਡੇ ਸੂਰਮੇ ਪੈਦਾ ਹੋਏ ਆ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ nawab kapoor singh ਦੀ। ਕੌਣ ਸੀ nawab kapoor singh, ਕਿਵੇਂ ਉਹਨਾਂ ਨੂੰ ਨਵਾਬੀ ਮਿਲੀ? ਆਓ ਆਪਾਂ ਇਸ ਵੀਡੀਓ ਵਿੱਚ ਗੱਲ ਕਰਦੇ ਹਾਂ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ। ਕਪੂਰ ਸਿੰਘ ਦਾ ਜਨਮ ਸ਼ੇਖੂਪੁਰਾ ਦੇ ਪਿੰਡ ਕਾਲੋਕੇ ਵਿੱਚ ਚੌਧਰੀ ਦਲੀਪ ਸਿੰਘ ਵਿਰਕ ਦੇ ਘਰ ਸੋਲਾਂ ਸੌ ਸਤਾਨਵੇਂ ਨੂੰ ਹੋਇਆ। ਪਿੰਡ ਕਾਲੋਕੇ ਵਿੱਚ ਵਿਰਕਾਂ ਦੀਆਂ ਚਾਰ ਪੱਤੀਆਂ ਸੀ। ਚੌਧਰੀ ਦਲੀਪ ਸਿੰਘ ਮਾਲੋਕੀ ਪੱਤੀ ਦਾ ਪੱਤੀਦਾਰ ਸੀ। ਜਿੱਥੇ ਦਲੀਪ ਸਿੰਘ ਆਪਣੇ ਸਾਰੇ ਇਲਾਕੇ ਵਿੱਚ ਮਸ਼ਹੂਰ ਸੀ, ਉੱਥੇ ਉਹ ਗੁਰੂ ਘਰ ਦਾ ਵੀ ਪੱਕਾ ਸ਼ਰਧਾਲੂ ਸੀ। ਪਰ ਕਈ ਇਤਿਹਾਸਕਾਰਾਂ ਨੇ ਕਪੂਰ ਸਿੰਘ ਦਾ ਜਨਮ ਫੈਜ਼ਲਪੁਰ ਦਾ ਲਿਖਿਆ, ਕਿਉਂਕਿ ਬਾਅਦ ਵਿੱਚ ਕਪੂਰ ਸਿੰਘ ਫੈਜ਼ਲਪੁਰੀਆ ਮਿਸਲ ਦੇ ਸਰਦਾਰ ਬਣੇ ਸੀ। ਬਚਪਨ ਵਿੱਚ ਕਪੂਰ ਸਿੰਘ ਦਾ ਕੱਦ ਕਾਠ ਉੱਚਾ ਲੰਮਾ ਤੇ ਸਰੀਰ ਭਰਵਾਂ ਸੀ। ਚੌਧਰੀ ਦਲੀਪ ਸਿੰਘ ਸ਼ੁਰੂ ਤੋਂ ਹੀ ਚੰਗੀ ਨਸਲ ਦੇ ਘੋੜੇ ਤੇ ਸੁੰਦਰ ਘੋੜੀਆਂ ਰੱਖਣ ਦੇ ਸ਼ੌਕੀਨ ਸੀ। ਇਸ ਕਰਕੇ ਕਪੂਰ ਸਿੰਘ ਨੂੰ ਬਚਪਨ ਤੋਂ ਹੀ ਘੋੜਸਵਾਰੀ ਦਾ ਸ਼ੌਂਕ ਪੈ ਗਿਆ। ਕਪੂਰ ਸਿੰਘ ਥੋੜਾ ਜਿਹਾ ਵੱਡਾ ਹੋਇਆ ਤਾਂ ਪਿੰਡ ਦੇ ਹੀ ਦੋਸਤ ਮਿੱਤਰਾਂ ਨਾਲ ਦੋ ਗਰੁੱਪ ਬਣਾ ਕੇ ਖੇਡਦੇ, ਇੱਕ ਗਰੁੱਪ ਦੁਸ਼ਮਣ ਦਾ ਤੇ ਦੂਜਾ ਗਰੁੱਪ ਸਿੱਖਾਂ ਦਾ। ਸਿੱਖਾਂ ਦੇ ਗਰੁੱਪ ਦੀ ਅਗਵਾਈ ਆਪ ਕਰਦੇ। ਇੱਕ ਵਾਰ ਖੇਡਦੇ ਖੇਡਦੇ ਦੂਜੇ ਗਰੁੱਪ ਦੇ ਮੁੰਡੇ ਨੇ ਕਿਰਪਾਨ ਕਪੂਰ ਸਿੰਘ ਦੇ ਮੋਢੇ ਤੇ ਮਾਰੀ, ਜਿਸ ਨਾਲ ਕਪੂਰ ਸਿੰਘ ਦੇ ਮੋਢੇ ਤੇ ਬਹੁਤ ਡੂੰਘਾ ਜ਼ਖਮ ਬਣ ਗਿਆ। ਵੈਦ ਹਕੀਮਾਂ ਨੇ ਚੌਧਰੀ ਦਲੀਪ ਸਿੰਘ ਨੂੰ ਕਿਹਾ ਕਿ ਇਸ ਦਾ ਜ਼ਖਮ ਬਹੁਤ ਡੂੰਘਾ ਹੋ ਗਿਆ ਤੇ ਇਹ ਕਦੇ ਵੀ ਨਹੀਂ ਭਰ ਸਕਦਾ। ਪਰ ਗੁਰੂ ਸਾਹਿਬ ਨੇ ਕਪੂਰ ਸਿੰਘ ਤੋਂ ਸੇਵਾ ਲੈਣੀ ਸੀ ਤੇ ਜ਼ਖਮ ਵੀ ਆਪ ਹੀ ਠੀਕ ਕਰ ਦਿੱਤਾ। ਸਮਾਂ ਅੱਗੇ ਲੰਘਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਬੰਦਈ ਤੇ ਖਾਲਸੇ ਦੀ ਅਣਬਣ ਹੋ ਗਈ। ਬੰਦਈਆਂ ਨੇ ਇੱਕ ਰਾਤ ਚੁੱਪਚਾਪ darbar sahib ਸ੍ਰੀ ਅੰਮ੍ਰਿਤਸਰ ਸਾਹਿਬ ਤੇ ਕਬਜ਼ਾ ਕਰ ਲਿਆ ਤੇ ਦੂਜੇ ਪਾਸੇ ਖਾਲਸੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਆਪਣੇ ਹੱਥ ਲੈ ਲਈ। ਇਹਨਾਂ ਦੀ ਤਕਰਾਰ ਦਿਨੋਂ ਦਿਨ ਵੱਧਦੀ ਗਈ। ਸਤਾਰਾਂ ਸੌ ਇੱਕੀ ਦੀ ਵਿਸਾਖੀ ਤੋਂ ਥੋੜੇ ਦਿਨ ਪਹਿਲਾਂ ਕਈ ਸਿੰਘ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਦੇਵਾਂ ਦੇ ਕੋਲ ਦਿੱਲੀ ਹਾਜ਼ਰ ਹੋਏ ਤੇ ਸਾਰੀ ਗੱਲਬਾਤ ਦੱਸੀ। ਦੋ ਧਿਰਾਂ ਨੂੰ ਸਮਝਾਉਣ ਲਈ ਵਿਚੋਲਾ ਪਾ ਕੇ bhai mani singh ਜੀ ਨੂੰ ਸ੍ਰੀ ਅੰਮ੍ਰਿਤਸਰ ਭੇਜਿਆ ਗਿਆ। bhai mani singh ਜੀ ਨੇ ਦੋਹਾਂ ਧਿਰਾਂ ਨੂੰ ਸਮਝਾ ਕੇ ਖੂਨ ਖਰਾਬੇ ਤੋਂ ਬਚਾ ਲਿਆ। ਸਾਰੇ khalsa panth ਨੇ ਰਲ ਕੇ ਵਿਸਾਖੀ ਮਨਾਈ। ਬਹੁਤ ਸਾਰੇ ਲੋਕਾਂ ਨੂੰ ਅੰਮ੍ਰਿਤ ਛਕਾਇਆ ਗਿਆ। ਕਪੂਰ ਸਿੰਘ ਨੇ ਵੀ bhai mani singh ਜੀ ਦੇ ਹੱਥੋਂ ਅੰਮ੍ਰਿਤ ਛਕਿਆ। ਇਸ ਗੱਲ ਦਾ ਜ਼ਿਕਰ ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼ ਦੇ ਸਫਾ ਨੰਬਰ ਨੌ ਸੌ ਉਨਾਨਵੇਂ ਤੇ ਕਰਦੇ ਆ। ਦੂਜੇ ਪਾਸੇ ਭਾਈ ਤਾਰਾ ਸਿੰਘ ਵਾਂ ਸ਼ਹੀਦ ਹੋ ਗਏ। ਉਹਨਾਂ ਦੀ ਸ਼ਹੀਦੀ ਦੀ ਖਬਰ ਚਾਰੇ ਪਾਸੇ ਫੈਲ ਗਈ। ਤੁਰਕਾਂ ਦੇ ਅਤਿਆਚਾਰ ਨੇ ਬਹੁਤ ਸਾਰੇ ਸਿੱਖ ਨੌਜਵਾਨਾਂ ਦੇ ਮਨਾਂ ਤੇ ਬਹੁਤ ਅਸਰ ਪਾਇਆ। ਸੈਂਕੜੇ ਨੌਜਵਾਨਾਂ ਨੇ ਆਪਣੇ ਕੰਮ ਧੰਦੇ ਛੱਡ ਕੇ ਬਦਲਾ ਲੈਣ ਦਾ ਮਨ ਬਣਾ ਲਿਆ। ਉਹਨਾਂ ਵਿੱਚ ਕਪੂਰ ਸਿੰਘ ਵੀ ਸੀ। ਇਹ ਨੌਜਵਾਨ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਦੀਵਾਨ ਦਰਬਾਰਾ ਸਿੰਘ ਦੇ ਜੱਥੇ ਵਿੱਚ ਸ਼ਾਮਲ ਹੋ ਗਏ। ਅੰਮ੍ਰਿਤਸਰ ਵਿੱਚ ਬਹੁਤ ਵੱਡਾ ਇਕੱਠ ਹੋਇਆ। ਖਾਲਸੇ ਨੇ ਗੁਰਮਤਾ ਕੀਤਾ। ਹਕੂਮਤ ਨੂੰ ਕਮਜ਼ੋਰ ਕਰਨ ਲਈ ਸ਼ਾਹੀ ਖਜ਼ਾਨੇ ਵਾਸਤੇ ਆਉਣ ਵਾਲਾ ਪੈਸਾ ਖਜ਼ਾਨੇ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਆਪਣੇ ਅਧਿਕਾਰ ਹੇਠ ਕਰੋ। ਸ਼ਾਹੀ ਅਸਲਾ ਘਰਾਂ ਵਿੱਚੋਂ ਹਥਿਆਰ ਤੇ ਸ਼ਾਹੀ ਘੋੜਿਆਂ ਨਾਲ ਖਾਲਸੇ ਦੀਆਂ ਲੋੜਾਂ ਪੂਰੀਆਂ ਕੀਤੀਆਂ ਜਾਣ। ਖਾਲਸੇ ਦੀ ਮੁਖਬਰੀ ਕਰਨ ਵਾਲਿਆਂ ਨੂੰ ਸੋਧਿਆ ਜਾਵੇ। ਇਹਨਾਂ ਕਾਰਵਾਈਆਂ ਵਿੱਚ ਕਪੂਰ ਸਿੰਘ ਬਹੁਤ ਤੇਜ਼ ਸੀ, ਜਿਸ ਕਰਕੇ ਜਥੇਦਾਰ ਦਰਬਾਰਾ ਸਿੰਘ ਨੇ ਕਪੂਰ ਸਿੰਘ ਨੂੰ ਆਪਣੇ ਮੁੱਖ ਸੇਵਾਦਾਰਾਂ ਵਿੱਚ ਰੱਖ ਲਿਆ।
Syed Muhammad Latif History of the Punjab ਦੇ ਪੇਜ ਨੰਬਰ ਤਿੰਨ ਸੌ ਤੇਤੀ ਤੇ ਲਿਖਦੇ ਆ ਕਿ ਸਤਾਰਾਂ ਸੌ ਛੱਬੀ ਤੇ ਸਤਾਰਾਂ ਸੌ ਸਤਾਈ ਤੱਕ ਜਥੇਦਾਰ ਦਰਬਾਰਾ ਸਿੰਘ ਦੇ ਫੈਸਲੇ ਨਾਲ ਕਪੂਰ ਸਿੰਘ ਨੇ ਇੱਕ ਤਕੜਾ ਜੱਥਾ ਬਣਾ ਲਿਆ। ਇੱਕ ਸੂਹੀਏ ਨੇ ਖਬਰ ਦਿੱਤੀ ਕਿ ਮੁਲਤਾਨ ਤੋਂ ਚਾਰ ਲੱਖ ਰੁਪਇਆ ਦੋ ਸੌ ਘੋੜਸਵਾਰਾਂ ਦੇ ਨਾਲ ਦਿੱਲੀ ਦੇ ਖਜ਼ਾਨੇ ਲਈ ਜਾ ਰਿਹਾ। ਇਹ ਸੁਣਦੇ ਸਾਰ ਹੀ ਖਾਲਸੇ ਨੇ ਚਾਰ ਸੌ ਸਿੰਘ ਇਕੱਠੇ ਕੀਤੇ। ਜਦੋਂ ਤੱਕ ਇਹ ਖਜ਼ਾਨਾ ਖੁੱਡੀਆਂ ਲਾਹੌਰ ਕੋਲ ਪਹੁੰਚਿਆ ਤਾਂ ਖਾਲਸਾ ਇੱਕਦਮ ਟੁੱਟ ਪਿਆ। ਸਾਰਾ ਖਜ਼ਾਨਾ ਖਾਲਸੇ ਨੇ ਆਪਣੇ ਅਧਿਕਾਰ ਹੇਠ ਕਰ ਲਿਆ। ਅੱਧਿਓਂ ਵੱਧ ਦੁਸ਼ਮਣ ਦੇ ਫੌਜੀ ਮਾਰੇ ਗਏ। ਉਹਨਾਂ ਦੇ ਹਥਿਆਰ ਤੇ ਘੋੜੇ ਲੈ ਕੇ ਖਾਲਸਾ ਆਪਣੇ ਰਾਹ ਪਿਆ। ਇਸ ਤੋਂ ਦੋ ਮਹੀਨੇ ਬਾਅਦ ਕਸੂਰ ਤੋਂ ਲਾਹੌਰ ਜਾ ਰਿਹਾ ਇੱਕ ਲੱਖ ਰੁਪਇਆ ਦੀਵਾਨ ਦਰਬਾਰਾ ਸਿੰਘ ਦੀ ਅਗਵਾਈ ਵਿੱਚ ਲੁੱਟਿਆ। ਇਸ ਤਰ੍ਹਾਂ ਤੁਰਕ ਕਈ ਵਾਰ ਕਈ ਕਈ ਲੱਖ ਰੁਪਇਆ ਦਿੱਲੀ ਨੂੰ ਟੈਕਸ ਭਰਨ ਜਾਂਦੇ ਰਾਹ ਵਿੱਚ ਖਾਲਸੇ ਹੱਥੋਂ ਲੁੱਟੇ ਜਾਂਦੇ। ਇਸੇ ਸਾਲ ਸਤਾਰਾਂ ਸੌ ਛੱਬੀ ਨੂੰ ਮੁਰਤਜ਼ਾ ਖਾਨ, ਜੋ ਕਿ ਬਹੁਤ ਹੀ ਮਸ਼ਹੂਰ ਘੋੜਿਆਂ ਦਾ ਸ਼ਾਹੀ ਵਪਾਰੀ ਸੀ, ਉਹ ਹਜ਼ਾਰਾਂ ਦੀ ਗਿਣਤੀ ਵਿੱਚ ਹਥਿਆਰ ਤੇ ਘੋੜੇ ਅਫਗਾਨਿਸਤਾਨ, ਵਜ਼ੀਰਿਸਤਾਨ, ਈਰਾਨ ਤੇ ਹੋਰ ਬਹੁਤ ਦੂਰ-ਦੂਰ ਦੇ ਦੇਸ਼ਾਂ ਤੋਂ ਮੰਗਵਾ ਕੇ ਸ਼ਾਹੀ ਫੌਜ ਲਈ ਹਕੂਮਤ ਨੂੰ ਵੇਚਦਾ ਰਹਿੰਦਾ ਸੀ। ਇੱਕ ਵਾਰ ਮੁਰਤਜ਼ਾ ਖਾਨ ਲੱਖਾਂ ਰੁਪਏ ਦੇ ਹਥਿਆਰ ਤੇ ਹਜ਼ਾਰਾਂ ਘੋੜੇ ਲੈ ਕੇ ਦਿੱਲੀ ਜਾ ਰਿਹਾ ਸੀ। ਜੰਡਿਆਲੇ ਕੋਲ ਖਾਲਸੇ ਦੇ ਹੱਥ ਲੱਗ ਗਿਆ। ਸਤਾਰਾਂ ਸੌ ਤੀਹ ਤੱਕ ਕਈ ਲੱਖ ਰੁਪਇਆ ਜੋ ਲਾਹੌਰ ਤੋਂ ਦਿੱਲੀ ਜਾ ਰਿਹਾ ਸੀ, ਤਰਨਤਾਰਨ ਕੋਲ ਖਾਲਸੇ ਨੇ ਲੁੱਟਿਆ। ਹੁਣ ਖਾਲਸੇ ਕੋਲ ਹਕੂਮਤ ਦੇ ਬਰਾਬਰ ਦੇ ਹਥਿਆਰ, ਘੋੜੇ, ਬੰਦੂਕਾਂ ਜੋ ਖਾਲਸੇ ਦੀ ਜ਼ਰੂਰਤ ਸੀ, ਪੂਰੀ ਹੋਣ ਲੱਗੀ। ਹਥਿਆਰ ਤੇ ਘੋੜੇ ਮਿਲਣ ਨਾਲ ਖਾਲਸੇ ਦੇ ਹੱਥ ਬਹੁਤ ਖੁੱਲ ਗਏ। ਥੋੜੇ ਦਿਨਾਂ ਤੱਕ ਹੀ ਖਾਲਸਾ ਸੈਂਕੜਿਆਂ ਤੋਂ ਹਜ਼ਾਰਾਂ ਦੀ ਗਿਣਤੀ ਵਿੱਚ ਹੋ ਗਿਆ। ਹਕੂਮਤ ਨੂੰ ਚਲਾਉਣ ਲਈ ਜੋ ਮਾਲੀਆ ਟੈਕਸ ਪਿੰਡਾਂ ਵਿੱਚੋਂ ਇਕੱਠਾ ਕੀਤਾ ਜਾਂਦਾ, ਉਹ ਲਾਹੌਰ ਪਹੁੰਚਣੋਂ ਤਕਰੀਬਨ ਬੰਦ ਹੋ ਗਿਆ। ਲਾਹੌਰ ਤੋਂ ਦਿੱਲੀ ਲਈ ਹਥਿਆਰ ਤੇ ਟੈਕਸ ਜਾਣਾ ਵੀ ਬੰਦ ਹੋ ਗਿਆ। ਹਕੂਮਤ ਨੂੰ ਚਿੰਤਾ ਵਧਣ ਲੱਗੀ। ਲਾਹੌਰ ਦੇ ਸੂਬੇ jakriya khan ਨੇ ਖਾਲਸੇ ਤੇ ਸਖਤੀ ਕਰਨੀ ਸ਼ੁਰੂ ਕਰ ਦਿੱਤੀ। ਖਾਲਸੇ ਵੱਲੋਂ ਲੁੱਟਿਆ ਜਾ ਰਿਹਾ ਪੈਸਾ punjab ਦਾ ਹੀ ਸੀ, ਜੋ ਹਕੂਮਤ ਪਿੰਡਾਂ ਦੇ ਪਿੰਡ ਉਜਾੜ ਕੇ ਲੁੱਟਦੀ ਸੀ, ਜੋ ਜ਼ਿਮੀਂਦਾਰਾਂ ਤੋਂ ਧੱਕੇ ਨਾਲ ਟੈਕਸ ਉਗਰਾਹਿਆ ਜਾਂਦਾ ਸੀ। jakriya khan ਦੀ ਸਖਤੀ ਦਿਨੋਂ ਦਿਨ ਵੱਧਦੀ ਗਈ। ਸਿੱਖਾਂ ਨੂੰ ਪਿੰਡਾਂ ਚੋਂ ਫੜ ਕੇ ਮਾਰਿਆ ਜਾਣ ਲੱਗਿਆ। ਹਕੂਮਤ ਨੇ ਸਾਰੇ ਹੱਥਕੰਡੇ ਵਰਤ ਕੇ ਵੇਖ ਲਏ, ਪਰ ਖਾਲਸਾ ਦਿਨੋਂ ਦਿਨ ਵੱਧਦਾ ਜਾ ਰਿਹਾ ਸੀ। ਫਿਰ jakriya khan ਨੇ ਇੱਕ ਨਵੀਂ ਚਾਲ ਚੱਲੀ। ਉਸਨੇ ਸੋਚਿਆ ਕਿ ਖਾਲਸੇ ਨਾਲ ਸਖਤਾਈ ਕਰਕੇ ਵੇਖ ਲਈ, ਖਾਲਸਾ ਨਾ ਤਾਂ ਮਰਦਾ ਤੇ ਨਾ ਹੀ ਖਤਮ ਹੁੰਦਾ, ਕਿਉਂ ਨਾ ਖਾਲਸੇ ਨਾਲ ਨਰਮੀ ਨਾਲ ਪੇਸ਼ ਆਇਆ ਜਾਵੇ ਤੇ ਮੇਲ ਮਿਲਾਪ ਰੱਖਿਆ ਜਾਵੇ। jakriya khan ਨੇ ਦਿੱਲੀ ਦਰਬਾਰ ਨਾਲ ਸਲਾਹ ਕਰਕੇ ਭਾਈ ਸੁਬੇਗ ਸਿੰਘ ਨੂੰ ਦਰਬਾਰ ਵਿੱਚ ਬੁਲਾਇਆ। ਗੋਕਲ ਚੰਦ ਦੇ ਟਰਾਂਸਫਾਰਮੇਸ਼ਨ ਆਫ ਸਿੱਖੀਜ਼ਮ ਦੇ ਪੇਜ ਨੰਬਰ ਇੱਕ ਸੌ ਇੱਕੀ ਤੇ ਲਿਖਦੇ ਆ ਕਿ ਸੁਬੇਗ ਸਿੰਘ ਲਾਹੌਰ ਦੇ ਨੇੜੇ ਜੰਬਰ ਪਿੰਡ ਦਾ ਰਹਿਣ ਵਾਲਾ ਸੀ, ਫਾਰਸੀ ਦਾ ਚੰਗਾ ਵਿਦਵਾਨ ਸੀ ਤੇ ਸੁਬੇਗ ਸਿੰਘ ਪਹਿਲਾਂ ਹਕੂਮਤ ਤੋਂ ਜ਼ਮੀਨਾਂ ਠੇਕੇ ਤੇ ਲੈਂਦਾ ਸੀ, ਬਾਅਦ ਵਿੱਚ ਸਰਕਾਰੀ ਨੌਕਰੀ ਲੱਗ ਗਿਆ। ਵਕੀਲ ਦੇ ਨਾਂ ਨਾਲ ਮਸ਼ਹੂਰ ਸੀ। ਥੋੜਾ ਚਿਰ ਲਾਹੌਰ ਦਾ ਕੋਤਵਾਲ ਵੀ ਰਿਹਾ। jakriya khan ਨੇ ਸੁਬੇਗ ਸਿੰਘ ਨੂੰ ਕਿਹਾ ਕਿ ਦਿੱਲੀ ਤੇ ਲਾਹੌਰ ਦੀਆਂ ਹਕੂਮਤਾਂ ਸਿੰਘਾਂ ਨਾਲ ਸੁਲ੍ਹਾ ਸਫਾਈ ਕਰਨ ਲਈ ਤਿਆਰ ਆ। ਖਾਲਸੇ ਨੂੰ ਇੱਕ ਲੱਖ ਰੁਪਇਆ ਜਗੀਰ ਤੇ ਨਵਾਬੀ ਦਾ ਅਹੁਦਾ ਦਿੱਤਾ ਜਾਵੇਗਾ, ਜਿਹੜਾ ਕਿ ਮੁਗਲਿਆ ਹਕੂਮਤ ਵਿੱਚ ਉੱਚੀ ਇੱਜ਼ਤ ਤੇ ਸਤਿਕਾਰ ਰੱਖਦਾ ਸੀ।
ਖਾਲਸੇ ਨੂੰ ਗੁਰਦੁਆਰਿਆਂ ਦੀ ਯਾਤਰਾ ਤੇ ਉਹਨਾਂ ਦੀ ਸਾਂਭ ਸੰਭਾਲ ਦੀ ਪੂਰੀ ਖੁੱਲ੍ਹ ਦਿੱਤੀ ਜਾਵੇਗੀ। jakriya khan ਨੇ ਸਰਦਾਰ ਸੁਬੇਗ ਸਿੰਘ ਨੂੰ ਕਿਹਾ ਕਿ ਨਵਾਬੀ ਦਾ ਪਟਾ ਉਸ ਖਾਲਸੇ ਦੇ ਨਾਂ ਲਿਖਵਾਓ ਜਿਸ ਦਾ ਸਾਰੇ ਸਿੱਖਾਂ ਵਿੱਚ ਸਤਿਕਾਰ ਹੋਵੇ। ਇਹ ਸਭ ਕੁਝ ਲੈ ਕੇ ਸਰਦਾਰ ਸੁਬੇਗ ਸਿੰਘ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਿਆ, ਜਿੱਥੇ ਲੰਮੇ ਸਮੇਂ ਤੋਂ ਹਕੂਮਤ ਨੇ ਵਿਸਾਖੀ ਮਨਾਉਣ ਦੀ ਇਜਾਜ਼ਤ ਦਿੱਤੀ ਸੀ। ਇਸ ਨਾਲ ਖਾਲਸਾ ਦੂਰ ਦੂਰ ਦੇ ਜੰਗਲਾਂ ਪਹਾੜਾਂ ਤੋਂ ਸ੍ਰੀ ਅੰਮ੍ਰਿਤਸਰ ਆ ਗਿਆ। ਸਰਦਾਰ ਸੁਬੇਗ ਸਿੰਘ ਆਪਣੇ ਸਾਥੀਆਂ ਸਮੇਤ ਖਾਲਸੇ ਦੇ ਦਰਬਾਰ ਵਿੱਚ ਹਾਜ਼ਰ ਹੋਏ ਤੇ ਸਾਰੀ ਗੱਲਬਾਤ ਦੱਸੀ। ਸਰਬੱਤ ਖਾਲਸੇ ਨੇ ਇਸ ਤੇ ਬਹੁਤ ਵਿਚਾਰ ਕੀਤੀ ਕਿ ਇਹ ਖਿੱਲਤ ਪ੍ਰਵਾਨ ਕੀਤੀ ਜਾਵੇ ਜਾਂ ਮੋੜ ਦਈਏ। ਕਈ ਸਿੰਘ ਇਸ ਨੂੰ ਵਾਪਸ ਮੋੜਨਾ ਚਾਹੁੰਦੇ ਸੀ, ਪਰ ਕਈ ਸਿੰਘਾਂ ਨੇ ਇਸ ਨੂੰ ਪ੍ਰਵਾਨ ਕਰ ਲੈਣ ਦੀ ਗੱਲ ਆਖੀ। ਉਹਨਾਂ ਨੇ ਕਿਹਾ ਕਿ ਨਾ ਤਾਂ ਇਹ ਖਿਤਾਬ ਖਾਲਸੇ ਨੇ ਮੰਗਿਆ, ਜੇ ਹਕੂਮਤ ਨੇ ਇਹ ਭੇਟ ਖਾਲਸੇ ਲਈ ਭੇਜੀ ਆ ਤਾਂ ਪ੍ਰਵਾਨ ਕਰ ਲੈਣੀ ਚਾਹੀਦੀ ਆ, ਤਾਂ ਕਿ ਸ਼ਾਂਤ ਰਹਿ ਕੇ ਪੰਥਕ ਜਥੇਬੰਦੀ ਨੂੰ ਪੱਕਾ ਕਰਨ, ਗੁਰਸਿੱਖੀ ਦਾ ਪ੍ਰਚਾਰ ਕਰਨ ਤੇ ਸਭ ਤੋਂ ਵੱਡੀ ਗੱਲ, ਗੁਰਦੁਆਰਿਆਂ ਦੀ ਕਾਫੀ ਲੰਬੇ ਸਮੇਂ ਤੋਂ ਦੇਖਭਾਲ ਨਾ ਹੋਣ ਕਰਕੇ ਹਾਲਤ ਚੰਗੀ ਨਹੀਂ ਸੀ। ਗੁਰਦੁਆਰਿਆਂ ਦੀ ਸਾਂਭ ਸੰਭਾਲ ਤੇ ਮੁਰੰਮਤ ਕਰ ਲਈ ਜਾਵੇ। ਜਦੋਂ ਤੱਕ ਹਕੂਮਤ ਦਾ ਵਰਤਾਵਾ ਸਿੰਘਾਂ ਨਾਲ ਠੀਕ ਰਹੇਗਾ ਤਾਂ ਠੀਕ ਆ, ਨਹੀਂ ਤਾਂ ਹਕੂਮਤ ਆਪਣੇ ਰਾਹ ਤੇ ਸਿੰਘ ਆਪਣੇ ਰਾਹ। ਇਹਨਾਂ ਸਾਰੀਆਂ ਵਿਚਾਰਾਂ ਤੋਂ ਬਾਅਦ ਸਰਬੱਤ ਖਾਲਸਾ ਸਹਿਮਤ ਹੋ ਗਿਆ। ਇਸ ਤੋਂ ਬਾਅਦ ਸਾਰਾ ਪੰਥ ਇਹ ਸੋਚ ਰਿਹਾ ਸੀ ਕਿ ਜਗੀਰ ਤੇ ਨਵਾਬੀ ਦਿੱਤੀ ਕਿਸ ਨੂੰ ਜਾਵੇ। ਇਸ ਫੈਸਲੇ ਲਈ ਲੰਮੀ ਸੋਚ ਵਿਚਾਰ ਦੀ ਲੋੜ ਨਹੀਂ ਸੀ। ਇਸ ਸਮੇਂ ਦੋ ਹੀ ਸਿੰਘ ਇਸ ਦੇ ਹੱਕਦਾਰ ਸੀ, ਇੱਕ ਦੀਵਾਨ ਦਰਬਾਰਾ ਸਿੰਘ ਤੇ ਦੂਜੇ ਕਪੂਰ ਸਿੰਘ। ਸਰਦਾਰ ਦਰਬਾਰਾ ਸਿੰਘ ਨੇ ਇਹ ਕਹਿ ਕੇ ਨਾ ਕਰ ਦਿੱਤੀ ਕਿ ਮੇਰੀ ਉਮਰ ਬਿਰਧ ਹੋ ਚੁੱਕੀ ਆ, ਮੈਨੂੰ ਇਸ ਜ਼ਿੰਮੇਵਾਰੀ ਤੋਂ ਮਾਫ ਕੀਤਾ ਜਾਵੇ, ਤੇ ਨਾਲ ਹੀ ਇਹ ਵੀ ਕਿਹਾ ਕਿ ਕਪੂਰ ਸਿੰਘ ਇਸ ਜ਼ਿੰਮੇਵਾਰੀ ਨੂੰ ਸਾਂਭਣ ਦੇ ਪੂਰੀ ਤਰ੍ਹਾਂ ਯੋਗ ਆ, ਇਸ ਕਰਕੇ ਇਹ ਜ਼ਿੰਮੇਵਾਰੀ ਕਪੂਰ ਸਿੰਘ ਨੂੰ ਦੇਣੀ ਚਾਹੀਦੀ ਆ। ਕਪੂਰ ਸਿੰਘ ਲੰਗਰ ਦੀ ਸੇਵਾ ਤੇ ਭਾਂਡੇ ਮਾਂਜਣ ਵਿੱਚ ਮਾਣ ਮਹਿਸੂਸ ਕਰਦੇ ਸੀ। ਇਸ ਸਮੇਂ ਵੀ ਕਪੂਰ ਸਿੰਘ ਪੱਖੇ ਦੀ ਸੇਵਾ ਕਰ ਰਹੇ ਸੀ। ਇਸ ਤੋਂ ਬਾਅਦ ਖਾਲਸੇ ਨੇ ਪੱਖੇ ਦੀ ਸੇਵਾ ਛੁਡਾ ਕੇ ਨਵਾਬੀ ਦਾ ਖਿਤਾਬ ਦਿੱਤਾ। ਕਪੂਰ ਸਿੰਘ ਨੇ ਬੇਨਤੀ ਕੀਤੀ ਕਿ ਸਾਨੂੰ ਇਹ ਖਿੱਲਤ ਪੰਜ ਪਿਆਰਿਆਂ ਦੇ ਚਰਨਾਂ ਨੂੰ ਛੁਹਾ ਕੇ ਦਿੱਤੀ ਜਾਵੇ। ਉਸ ਸਮੇਂ ਪੰਜ ਪਿਆਰੇ ਸੀ ਭਾਈ ਹਰੀ ਸਿੰਘ ਹਜੂਰੀਆ, ਬਾਬਾ ਦੀਪ ਸਿੰਘ ਜੀ ਸ਼ਹੀਦ, ਸਰਦਾਰ ਜੱਸਾ ਸਿੰਘ ਰਾਮਗੜੀਆ, ਸਰਦਾਰ ਕਰਮ ਸਿੰਘ, ਸਰਦਾਰ ਬੁੱਢਾ ਸਿੰਘ ਸ਼ੁੱਕਰਚੱਕੀਆ। ਅਰਦਾਸਾਂ ਸੋਧ ਕੇ ਪੰਜਾਂ ਸਿੰਘਾਂ ਨੇ ਕਪੂਰ ਸਿੰਘ ਨੂੰ ਤਿਆਰ ਕੀਤਾ। ਪੰਥ ਪ੍ਰਕਾਸ਼ ਦੇ ਪੇਜ ਨੰਬਰ ਦੋ ਸੌ ਪੰਤਾਲੀ ਤੇ ਛਿਆਲੀ ਤੇ ਸਰਦਾਰ ਰਤਨ ਸਿੰਘ ਭੰਗੂ ਲਿਖਦੇ ਆ ਕਿ ਇਹ ਸਭ ਕੁਝ ਪਹਿਨ ਕੇ ਕਪੂਰ ਸਿੰਘ ਨਵਾਬ ਕਪੂਰ ਸਿੰਘ ਬਣ ਗਏ ਤੇ ਰਾਜਾ ਵਾਂਗੂ ਲੱਗ ਰਹੇ ਸੀ। ਨਵਾਬ ਬਣਨ ਤੋਂ ਬਾਅਦ ਕਪੂਰ ਸਿੰਘ ਨੇ ਗੈਰ ਸਿੱਖਾਂ ਨਾਲ ਵੀ ਬਹੁਤ ਵਧੀਆ ਵਿਵਹਾਰ ਕੀਤਾ। ਨਵਾਬ ਕਪੂਰ ਸਿੰਘ ਦੇ ਅੱਖ ਦੇ ਇਸ਼ਾਰੇ ਤੇ ਹੀ ਸਰਬੱਤ ਖਾਲਸਾ ਆਪਣਾ ਆਪ ਵਾਰਨ ਲਈ ਤਿਆਰ ਹੋ ਜਾਂਦਾ। ਸਤਾਰਾਂ ਸੌ ਉਨੱਤੀ ਤੋਂ ਲੈ ਕੇ ਸਤਾਰਾਂ ਸੌ ਤੇਤੀ ਤੱਕ jakriya khan ਦੀ ਸਖਤੀ ਕਰਕੇ ਖਾਲਸਾ ਜੰਗਲਾਂ ਪਹਾੜਾਂ ਵਿੱਚ ਚਲਾ ਗਿਆ ਸੀ। ਨਵਾਬ ਕਪੂਰ ਸਿੰਘ ਨੇ ਉਹਨਾਂ ਸਾਰਿਆਂ ਨੂੰ ਸ੍ਰੀ ਅੰਮ੍ਰਿਤਸਰ ਬੁਲਾ ਲਿਆ। ਸਤਾਰਾਂ ਸੌ ਚੁਤਾਲੀ ਨੂੰ ਜਦੋਂ ਸਾਰੇ ਸਿੰਘ ਸ੍ਰੀ ਅੰਮ੍ਰਿਤਸਰ ਪਹੁੰਚ ਗਏ ਤਾਂ ਨਵਾਬ ਕਪੂਰ ਸਿੰਘ ਨੇ ਸਿੰਘਾਂ ਨੂੰ ਜਥੇਬੰਦੀ ਵਿੱਚ ਲਿਆਉਣ ਲਈ ਦੋ ਹਿੱਸਿਆਂ ਵਿੱਚ ਵੰਡ ਦਿੱਤਾ।
ਜਿਹੜੇ ਜ਼ਿਆਦਾ ਵੱਡੀ ਉਮਰ ਦੇ ਸਿੰਘ ਸੀ, ਉਹਨਾਂ ਨੂੰ budha dal ਦਾ ਨਾਂ ਦਿੱਤਾ ਗਿਆ। ਜੋ ਸਿੰਘ ਚਾਲੀ ਸਾਲ ਤੋਂ ਘੱਟ ਉਮਰ ਦੇ ਸੀ, ਉਹਨਾਂ ਦੇ ਜਥੇ ਦਾ ਨਾਂ tarna dal ਰੱਖਿਆ। ਦੋਹਾਂ ਜਥਿਆਂ ਲਈ ਨਿਯਮ ਬਣਾਏ ਗਏ। ਹੌਲੀ-ਹੌਲੀ ਜਥਿਆਂ ਵਿੱਚ ਸਿੰਘਾਂ ਦੀ ਗਿਣਤੀ ਵੱਧਦੀ ਗਈ। ਥੋੜੇ ਸਮੇਂ ਬਾਅਦ ਹੀ tarna dal ਵਿੱਚ ਸਿੰਘਾਂ ਦੀ ਗਿਣਤੀ ਵੱਧ ਕੇ ਬਾਰਾਂ ਹਜ਼ਾਰ ਦੇ ਲਗਭਗ ਹੋ ਗਈ। ਫਿਰ ਨਵਾਬ ਕਪੂਰ ਸਿੰਘ ਨੇ ਪੰਥ ਦੇ ਆਗੂਆਂ ਨਾਲ ਸਲਾਹ ਕੀਤੀ ਕਿ tarna dal ਵਿੱਚ ਸਿੰਘਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਲੰਗਰ ਇੱਕ ਥਾਂ ਬਣਾਉਣਾ ਤੇ ਵਰਤਾਉਣ ਤੇ ਬਹੁਤ ਟਾਈਮ ਲੱਗਦਾ। tarna dal ਨੂੰ ਪੰਜ ਹਿੱਸਿਆਂ ਵਿੱਚ ਵੰਡਿਆ ਤੇ ਇਸ ਦੇ ਵੱਖ-ਵੱਖ ਜਥੇਦਾਰ ਥਾਪੇ ਗਏ। ਪਹਿਲਾ ਜੱਥਾ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਵਿੱਚ, ਦੂਜਾ ਜੱਥਾ ਕਰਮ ਸਿੰਘ ਤੇ ਧਰਮ ਸਿੰਘ ਅੰਮ੍ਰਿਤਸਰੀਏ ਦੀ, ਤੀਜਾ ਬਾਬਾ ਕਾਹਨ ਸਿੰਘ, ਵਿਨੋਦ ਸਿੰਘ ਭੱਲੇ ਸਾਹਿਬਜ਼ਾਦੇ ਗੋਇੰਦਵਾਲੀਏ ਦੀ ਅਗਵਾਈ ਵਿੱਚ, ਚੌਥਾ ਦਸੌਂਧਾ ਸਿੰਘ ਤੇ ਪੰਜਵਾਂ ਵੀਰ ਸਿੰਘ ਤੇ ਜੀਵਨ ਸਿੰਘ ਰੰਗਰੇਟਿਆਂ ਦੀ ਅਗਵਾਈ ਵਿੱਚ। ਨਵਾਬ ਕਪੂਰ ਸਿੰਘ ਦੀ ਇਸ ਵਿਉਂਤ ਨਾਲ ਪੰਜ ਜੱਥੇ ਇਹ ਤੇ ਸੱਤ ਹੋਰ ਮਿਲ ਕੇ ਬਾਅਦ ਵਿੱਚ ਬਾਰਾਂ ਮਿਸਲਾਂ ਬਣੀਆਂ। ਮਾਤਾ ਸੁੰਦਰੀ ਜੀ ਦੇ ਹੁਕਮ ਨਾਲ ਨਵਾਬ ਕਪੂਰ ਸਿੰਘ ਨੇ ਜੱਸਾ ਸਿੰਘ ਨੂੰ ਆਪਣੇ ਕੋਲ ਰੱਖਿਆ ਤੇ ਤੋਸ਼ੇਖਾਨੇ ਦੀਆਂ ਚਾਬੀਆਂ ਸੌਂਪ ਦਿੱਤੀਆਂ। ਜੱਸਾ ਸਿੰਘ ਦੀ ਡਿਊਟੀ ਘੋੜਿਆਂ ਲਈ ਦਾਣਾ ਵੰਡਣ ਤੇ ਸਾਂਭ ਸੰਭਾਲ ਦੀ ਲਾਈ ਗਈ। ਸਿੰਘਾਂ ਵੱਲੋਂ ਜੱਸਾ ਸਿੰਘ ਨੂੰ ਅਕਸਰ ਹੀ ਮਜ਼ਾਕ ਕੀਤਾ ਜਾਂਦਾ, ਕਿਉਂਕਿ ਉਹ ਜ਼ਿਆਦਾ ਸਮਾਂ ਦਿੱਲੀ ਵਿੱਚ ਰਹਿਣ ਕਰਕੇ ਹਮਕੋ ਤੁਮਕੋ ਬੋਲਣ ਲੱਗ ਪਿਆ ਸੀ। ਜਦੋਂ ਇਹ ਸ਼ਿਕਾਇਤ ਨਵਾਬ ਕਪੂਰ ਸਿੰਘ ਕੋਲ ਪਹੁੰਚੀ ਤਾਂ ਉਹਨਾਂ ਨੇ ਜੱਸਾ ਸਿੰਘ ਨੂੰ ਕਿਹਾ ਕਿ ਤੂੰ ਸਿੰਘਾਂ ਦੀ ਗੱਲ ਦਾ ਗੁੱਸਾ ਨਾ ਕਰ, ਜੇ ਇਹ ਸਿੰਘ ਮੇਰੇ ਵਰਗੇ ਸੰਗਤਾਂ ਦੀ ਸੇਵਾ ਕਰਨ ਵਾਲੇ ਨੂੰ ਨਵਾਬ ਬਣਾ ਸਕਦੇ ਆ, ਤੈਨੂੰ ਘੋੜਿਆਂ ਦੀ ਸੇਵਾ ਕਰਨ ਕਰਕੇ ਬਾਦਸ਼ਾਹ ਵੀ ਬਣਾ ਸਕਦੇ ਆ। ਨਵਾਬ ਕਪੂਰ ਸਿੰਘ ਜੀ ਦੇ ਮੂੰਹੋਂ ਨਿਕਲੀ ਗੱਲ ਸੱਚ ਸਾਬਤ ਹੋ ਗਈ। ਸਮਾਂ ਪਾ ਕੇ ਇਹੀ ਜੱਸਾ ਸਿੰਘ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਬਣੇ। ਸਤਾਰਾਂ ਸੌ ਤੇਤੀ ਚੌਂਤੀ ਵਿੱਚ ਕਪੂਰ ਸਿੰਘ ਦੀ ਅਗਵਾਈ ਵਿੱਚ ਸਾਰਾ khalsa panth ਇੱਕ ਹੋ ਗਿਆ ਤੇ ਅਣਗਿਣਤ ਲੋਕਾਂ ਨੇ ਅੰਮ੍ਰਿਤ ਛਕਿਆ। ਖਾਲਸੇ ਦੀ ਗਿਣਤੀ ਵਧਣ ਤੇ ਇਕਜੁੱਟ ਹੋਣ ਕਰਕੇ ਹਕੂਮਤ ਨੂੰ ਫੇਰ ਫਿਕਰ ਪੈ ਗਿਆ। ਸਤਾਰਾਂ ਸੌ ਪੈਂਤੀ ਵਿੱਚ ਲਾਹੌਰ ਹਕੂਮਤ ਨੇ ਬਿਨਾਂ ਕੁਝ ਦੱਸਿਆ ਖਾਲਸੇ ਦੀ ਜਗੀਰ ਤੇ ਕਬਜ਼ਾ ਕਰ ਲਿਆ। ਜਦੋਂ ਇਸ ਗੱਲ ਦਾ ਪਤਾ ਨਵਾਬ ਕਪੂਰ ਸਿੰਘ ਨੂੰ ਲੱਗਿਆ ਤਾਂ ਉਹਨਾਂ ਨੇ ਕਿਹਾ ਕਿ ਜੋ ਹੋਇਆ ਅਕਾਲ ਪੁਰਖ ਦੀ ਰਜ਼ਾ ਵਿੱਚ ਹੋਇਆ, ਹੁਣ ਇੰਨੀ ਕੁ ਜਗੀਰ ਨਾਲ ਨਹੀਂ ਸਰਨਾ, ਸਾਰਾ punjab ਖਾਲਸੇ ਦੀ ਜਗੀਰ ਹੋਣਾ ਚਾਹੀਦਾ। jakriya khan ਨੇ ਫਿਰ ਸਿੰਘਾਂ ਤੇ ਸਖਤਾਈ ਕੀਤੀ, ਫਿਰ ਸਿੰਘਾਂ ਤੇ ਅਤਿਆਚਾਰ ਹੋਣ ਲੱਗੇ। ਸਿੰਘਾਂ ਨੂੰ ਫਿਰ ਘਰ-ਬਾਰ ਛੱਡਣਾ ਪਿਆ। jakriya khan ਨੇ ਹੁਕਮ ਦਿੱਤਾ ਕਿ ਜਿੱਥੇ ਵੀ ਕੋਈ ਸਿੰਘ ਮਿਲੇ, ਜਾਂ ਤਾਂ ਮਾਰ ਦਿਓ ਜਾਂ ਫੜ ਕੇ ਲਿਆਓ। ਸਿੰਘ ਜੰਗਲਾਂ ਨੂੰ ਤੁਰ ਗਏ। ਹਕੂਮਤ ਦੀ ਆਮਦਨੀ ਫਿਰ ਰੁਕ ਗਈ। ਜੋ ਕੁਝ ਕਿਸੇ ਇਲਾਕੇ ਤੋਂ ਖਜ਼ਾਨੇ ਲਈ ਆਉਂਦਾ, ਉਹ ਲਾਹੌਰ ਪਹੁੰਚਣ ਤੋਂ ਪਹਿਲਾਂ ਹੀ ਰਾਹ ਵਿੱਚ ਸਿੰਘ ਖੋਹ ਲੈਂਦੇ। jakriya khan ਦੀ ਨਫ਼ਰਤ ਸਿੰਘਾਂ ਪ੍ਰਤੀ ਹੁਣ ਇੰਨੀ ਵੱਧ ਗਈ, ਉਹਨੇ ਪਿੰਡਾਂ ਦੇ ਚੌਧਰੀਆਂ ਨੂੰ ਹੁਕਮ ਦਿੱਤਾ ਕਿ ਉਹ ਆਪਣੇ ਪਿੰਡਾਂ ਵਿੱਚ, ਇਲਾਕਿਆਂ ਵਿੱਚ ਸਿੰਘਾਂ ਨੂੰ ਰਹਿਣ ਨਹੀਂ ਦੇਣਗੇ। ਫਿਰ ਸਿੰਘਾਂ ਦੇ ਸਿਰਾਂ ਦੇ ਮੁੱਲ ਪੈਣ ਲੱਗੇ। ਸਿਰ ਪੇਸ਼ ਕਰਨ ਵਾਲੇ ਨੂੰ ਪੰਜਾਹ ਰੁਪਏ, ਜਿਉਂਦਾ ਫੜ ਕੇ ਲਿਆਉਣ ਵਾਲੇ ਨੂੰ ਵੀ ਪੰਜਾਹ ਰੁਪਏ, ਦੱਸਣ ਵਾਲੇ ਨੂੰ ਦਸ ਰੁਪਏ ਤੇ ਫੜਾਉਣ ਵਾਲੇ ਨੂੰ ਪੰਦਰਾਂ ਰੁਪਏ ਇਨਾਮ ਦਿੱਤਾ ਜਾਣ ਲੱਗਿਆ। ਜੋ ਸਿੰਘਾਂ ਦਾ ਘਰ-ਬਾਰ ਲੁੱਟੇਗਾ, ਉਸ ਤੇ ਕੋਈ ਕਾਰਵਾਈ ਨਹੀਂ ਹੋਵੇਗੀ। ਸਿੰਘਾਂ ਨੂੰ ਪਨਾਹ ਦੇਣ ਵਾਲੇ ਦਾ ਕਤਲ, ਸਿੰਘਾਂ ਦਾ ਪਤਾ ਹੋਣ ਤੇ ਨਾ ਦੱਸਣ ਵਾਲੇ ਦਾ ਵੀ ਕਤਲ। ਇਹ ਸਮਾਂ ਸਿੰਘਾਂ ਲਈ ਇੰਨਾ ਭਿਆਨਕ ਸੀ ਕਿ ਜੇ ਕੋਈ ਕਿਸੇ ਨੂੰ ਪੁੱਛਦਾ ਕਿ ਤੇਰੇ ਕਿੰਨੇ ਬੱਚੇ ਆ, ਤਾਂ ਉਹ ਅੱਗੋਂ ਆਖਦਾ ਪਹਿਲਾਂ ਚਾਰ ਸੀ, ਹੁਣ ਤਿੰਨ ਰਹਿ ਗਏ, ਕਿਉਂਕਿ ਇੱਕ ਸਿੰਘ ਸਜ ਗਿਆ।
ਹਕੂਮਤ ਨੇ ਜ਼ੁਲਮ ਦੀ ਕੋਈ ਕਸਰ ਨਹੀਂ ਛੱਡੀ, ਪਰ ਨਵਾਬ ਕਪੂਰ ਸਿੰਘ ਨੇ ਖਾਲਸੇ ਨੂੰ ਸਦਾ ਚੜ੍ਹਦੀ ਕਲਾ ਵਿੱਚ ਹੀ ਰੱਖਿਆ। ਜਿਉਂਦੇ ਫੜੇ ਜਾਣ ਤੇ ਸਿੰਘਾਂ ਨੂੰ ਉਹ ਤਸੀਹੇ ਦਿੱਤੇ ਜਾਂਦੇ ਜਿਨ੍ਹਾਂ ਨੂੰ ਸੋਚ ਕੇ ਦਿਲ ਕੰਬ ਜਾਂਦਾ। ਕੈਦੀ ਸਿੰਘਾਂ ਨੂੰ ਚਰਖੜੀਆਂ ਤੇ ਚੜਾ ਕੇ ਸ਼ਹੀਦ ਕੀਤਾ ਜਾਂਦਾ। ਚਰਖੜੀਆਂ ਤੇ ਚੜ੍ਹਨ ਵਾਲਿਆਂ ਦੇ ਹੱਡ ਟੁੱਟ ਜਾਂਦੇ, ਜੋੜ ਖੁੱਲ ਜਾਂਦੇ, ਹੱਡੀਆਂ ਚੂਰ-ਚੂਰ ਹੋ ਜਾਂਦੀਆਂ, ਹੱਡੀਆਂ ਨਾਲੋਂ ਮਾਸ ਵੱਖ ਹੋ ਜਾਂਦਾ। ਕਈ ਇਸ ਤਰ੍ਹਾਂ ਦੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਜੋ ਨਾ ਤਾਂ ਮੈਥੋਂ ਦੱਸੀਆਂ ਜਾਣੀਆਂ ਤੇ ਨਾ ਹੀ ਤੁਹਾਡੇ ਤੋਂ ਸੁਣੀਆਂ ਜਾਣੀਆਂ, ਜਿਨ੍ਹਾਂ ਦਾ ਜ਼ਿਕਰ ਹਰੀ ਰਾਮ ਗੁਪਤਾ ਨੇ ਸਿੱਖ ਹਿਸਟਰੀ ਦੇ ਪੇਜ ਨੰਬਰ ਬਾਰਾਂ ਤੇਰਾਂ ਤੇ ਕੀਤਾ। ਇੰਨੇ ਕਸ਼ਟ ਸਹਿ ਕੇ ਵੀ ਸਿੰਘ ਸਿੰਘਣੀਆਂ ਰੱਬ ਦਾ ਭਾਣਾ ਮੰਨਦੇ। ਸ਼ਾਹੀ ਫੌਜ ਪਿੰਡਾਂ ਤੇ ਸ਼ਹਿਰਾਂ ਵਿੱਚ ਹਮੇਸ਼ਾ ਸਿੰਘਾਂ ਦੀ ਭਾਲ ਵਿੱਚ ਰਹਿੰਦੀ। ਸਿੰਘ ਦਿਨੇ ਜੰਗਲ ਵਿੱਚ ਰਹਿੰਦੇ, ਰਾਤ ਨੂੰ ਬਾਹਰ ਨਿਕਲਦੇ। ਖਾਣ ਪੀਣ ਦਾ ਸਮਾਨ ਵੀ ਮੁੱਕ ਜਾਂਦਾ। ਸਿੰਘ ਦਰਖਤਾਂ ਦੀਆਂ ਛਿੱਲਾਂ, ਵੇਲਾਂ, ਪੱਤੇ ਖਾ ਕੇ ਗੁਜ਼ਾਰਾ ਕਰਦੇ। ਹਕੂਮਤ ਦੇ ਬੰਦੇ ਖਾਲਸੇ ਦਾ ਭੇਸ ਬਣਾ ਕੇ ਜੱਥੇ ਵਿੱਚ ਆਉਂਦੇ ਤੇ ਸਾਰਾ ਭੇਤ ਲੈਂਦੇ। ਜਥੇਦਾਰ ਦਰਬਾਰਾ ਸਿੰਘ ਤੇ ਨਵਾਬ ਕਪੂਰ ਸਿੰਘ ਨੇ ਸਿੰਘਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਲਈ, ਦੁਸ਼ਮਣ ਨੂੰ ਭੇਤ ਨਾ ਆਵੇ ਇਸ ਲਈ ਆਪਣੀ ਬੋਲੀ ਬਦਲ ਦਿੱਤੀ। ਸਿੰਘਾਂ ਨੇ ਆਪਣੇ ਬੋਲੇ ਬਣਾਏ, ਜਿਵੇਂ ਕਿ ਇੱਕ ਸਿੰਘ ਨੂੰ ਸਵਾ ਲੱਖ ਕਹਿਣਾ, ਜੰਗ ਕਰਨਾ, ਹੋਲਾ ਖੇਡਣਾ, ਬੰਦੂਕ ਰਾਮਜੰਗਾ। ਜਥੇਦਾਰ ਕਪੂਰ ਸਿੰਘ ਨੇ ਦੋ ਸੌ ਪੈਂਤੀ ਬੋਲੇ ਬਣਾਏ। ਇਹ ਬੋਲੇ ਜੰਗ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ, ਖਾਣ ਪੀਣ ਵਾਲੀਆਂ ਤੇ ਆਮ ਵਰਤੋਂ ਵਿੱਚ ਆਉਣ ਵਾਲੀਆਂ ਚੀਜ਼ਾਂ ਲਈ ਵਰਤੇ ਜਾਣ ਲੱਗੇ। ਇਸ ਤਰ੍ਹਾਂ ਸਮੇਂ-ਸਮੇਂ ਤੇ ਹੋਰ ਬਹੁਤ ਸਾਰੇ ਬੋਲੇ ਬਣੇ। ਨੌ ਸੌ ਦੇ ਕਰੀਬ ਬੋਲਿਆਂ ਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ। ਸਤੰਬਰ ਸਤਾਰਾਂ ਸੌ ਛੱਤੀ ਨੂੰ ਬਾਬਾ ਆਲਾ ਸਿੰਘ ਨੇ ਨਵਾਬ ਕਪੂਰ ਸਿੰਘ ਦੇ ਹੱਥੋਂ ਅੰਮ੍ਰਿਤ ਛਕਿਆ। ਇਸ ਤੋਂ ਬਾਅਦ ਫਿਰ ਸਰਹੰਦ ਲੁੱਟੀ ਗਈ। ਸਤਾਰਾਂ ਸੌ ਛੱਤੀ ਦੀ ਦੀਵਾਲੀ ਤੱਕ ਨਵਾਬ ਕਪੂਰ ਸਿੰਘ ਦੇ ਅੰਮ੍ਰਿਤਸਰ ਪਹੁੰਚਣ ਤੋਂ ਪਹਿਲਾਂ ਕਈ ਲੜਾਈਆਂ ਹੋਈਆਂ। ਬਹੁਤ ਸਾਰੀ ਸ਼ਾਹੀ ਫੌਜ ਤੇ ਜਰਨੈਲ ਮਾਰੇ ਗਏ। jakriya khan ਨੂੰ ਖਾਲਸੇ ਤੇ ਬਹੁਤ ਗੁੱਸਾ ਸੀ। ਉਹਨੇ ਆਪਣੇ ਸਲਾਹਕਾਰ ਤੇ ਕਾਜੀ ਬੁਲਾਏ ਤੇ ਪੁੱਛਿਆ ਕਿ ਦੱਸੋ ਹੁਣ ਕੀ ਕਰੀਏ, ਮੈਂ ਸੌ ਸਿੰਘ ਮਾਰਦਾ ਤੇ ਇਹ ਸੌ ਹੋਰ ਵੱਧ ਜਾਂਦੇ ਆ। ਇੱਕ ਕਾਜੀ ਨੇ ਕਿਹਾ ਕਿ ਇਹਨਾਂ ਦੇ ਗੁਰੂਆਂ ਨੇ ਜੋ ਅੰਮ੍ਰਿਤਸਰ ਵਿੱਚ ਤਲਾਅ ਬਣਾਇਆ, ਉਸ ਵਿੱਚ ਨਹਾ ਕੇ ਇਹ ਤੰਦਰੁਸਤ ਹੋ ਜਾਂਦੇ ਆ। ਉਸ ਆਬੇ ਹਯਾਤ ਨੂੰ ਖਤਮ ਕਰ ਦਿਓ, ਖਾਲਸਾ ਆਪਣੇ ਆਪ ਖਤਮ ਹੋ ਜਾਵੇਗਾ। ਇਹ ਸਲਾਹ jakriya khan ਨੂੰ ਅਬਦੁਲ ਰਹਿਮਾਨ ਨਾਂ ਦੇ ਕਾਜੀ ਨੇ ਦਿੱਤੀ ਸੀ। ਜ਼ਕਰੀਆ ਨੇ ਇਸੇ ਨੂੰ ਫੌਜ ਦੇ ਕੇ ਅੰਮ੍ਰਿਤਸਰ ਭੇਜਿਆ। ਇਸ ਕਾਜੀ ਨੇ ਸਾਰਾ ਸ਼ਹਿਰ ਘੇਰ ਲਿਆ ਤੇ ਕਿਹਾ ਕਿ ਜੇ ਸਿੰਘ ਆਪਣੇ ਆਪ ਨੂੰ ਸ਼ੇਰ ਸਮਝਦੇ ਆ ਤਾਂ ਹੁਣ ਇਸ਼ਨਾਨ ਕਰਕੇ ਦਿਖਾਉਣ। ਸਖਤ ਪਹਿਰੇ ਹੇਠ ਦੋ ਸਿੰਘਾਂ ਨੇ ਇਸ਼ਨਾਨ ਕੀਤਾ, ਭਾਈ ਸੁੱਖਾ ਸਿੰਘ ਮਾੜੀ ਕੰਬੋਕੀ ਤੇ bhai mani singh ਦਾ ਭਤੀਜਾ ਭਾਈ ਖਰਾਜ ਸਿੰਘ। ਇਸ਼ਨਾਨ ਕਰਕੇ ਜਕਾਰੇ ਛੱਡਦੇ ਹੋਏ ਘੋੜਿਆਂ ਤੇ ਚੜ੍ਹ ਗਏ ਤੇ ਅੱਖੋਂ ਓਹਲੇ ਹੋ ਗਏ। ਸ਼ਾਹੀ ਫੌਜ ਨੇ ਪਿੱਛਾ ਕੀਤਾ ਤਾਂ ਥੋੜੀ ਦੂਰ ਸੈਂਕੜਿਆਂ ਦੀ ਗਿਣਤੀ ਵਿੱਚ ਸਿੰਘਾਂ ਨੇ ਸ਼ਾਹੀ ਫੌਜ ਦਾ ਉਹ ਸਵਾਗਤ ਕੀਤਾ। ਕਾਜੀ ਅਬਦੁਲ ਰਹਿਮਾਨ ਤੇ ਉਸ ਦਾ ਪੁੱਤਰ ਮਾਰੇ ਗਏ। ਜਦੋਂ ਇਸ ਗੱਲ ਦਾ jakriya khan ਨੂੰ ਪਤਾ ਲੱਗਿਆ ਤਾਂ ਉਹਨੇ ਬਹੁਤ ਤਕੜੀ ਫੌਜ ਸਮੁੰਦ ਖਾਨ ਦੀ ਅਗਵਾਈ ਵਿੱਚ nawab kapoor singh ਨੂੰ ਲੱਭਣ ਲਈ ਤੋਰੀ। nawab kapoor singh ਨਾਲ ਜਦੋਂ ਸਮੁੰਦ ਖਾਨ ਦਾ ਸਿੱਧਾ ਟੱਕਰਾ ਹੋਇਆ ਤਾਂ ਸ਼ਾਹੀ ਫੌਜ ਨੂੰ ਭੱਜਣ ਨੂੰ ਰਾਹ ਨਾ ਥਿਆਵੇ। ਸ਼ਾਹੀ ਫੌਜ ਦਾ ਫੌਜਦਾਰ ਤੇ ਕਈ ਸੌ ਸਿਪਾਹੀ ਮਰਵਾ ਕੇ ਸ਼ਾਹੀ ਫੌਜ ਵਾਪਸ ਆ ਗਈ। ਦੂਜੇ ਪਾਸੇ bhai mani singh ਜੀ ਨੂੰ ਗ੍ਰਿਫਤਾਰ ਕਰਕੇ jakriya khan ਦੇ ਹੁਕਮ ਨਾਲ ਅਬਦੁਲ ਸਮਦ ਖਾਨ ਨੇ ਬੰਦ-ਬੰਦ ਕਟਵਾ ਕੇ ਸ਼ਹੀਦ ਕਰਵਾ ਦਿੱਤਾ। ਹੁਣ ਖਾਲਸੇ ਨੇ ਸਮਦ ਖਾਨ ਤੋਂ ਬਦਲਾ ਲੈਣ ਦਾ ਮਨ ਬਣਾਇਆ। ਅਬਦੁਲ ਸਮਦ ਖਾਨ ਬਿਮਾਰ ਹੋ ਗਿਆ ਤੇ ਇੱਕ ਲੜਾਈ ਵਿੱਚ ਆਪਣੀ ਫੌਜ ਤੋਂ ਤਿੰਨ ਮੀਲ ਪਿੱਛੇ ਰਿਹਾ। nawab kapoor singh ਨੇ ਆਪਣੀ ਤਿੰਨ ਹਜ਼ਾਰ ਫੌਜ ਵਿੱਚੋਂ ਪੱਚੀ ਸੌ ਸਿੰਘਾਂ ਨੂੰ ਲੜਾਈ ਦਾ ਹੁਕਮ ਦਿੱਤਾ ਤੇ ਪੰਜ ਸੌ ਸਿੰਘ ਆਪਣੇ ਨਾਲ ਰੱਖੇ ਤੇ ਕਿਹਾ ਕਿ ਤੁਸੀਂ ਲੜਾਈ ਕਰਦੇ ਕਰਦੇ ਮੈਦਾਨ ਵਿੱਚੋਂ ਭੱਜਣਾ, ਇਸ ਤਰ੍ਹਾਂ ਸ਼ਾਹੀ ਫੌਜ ਤੁਹਾਡਾ ਪਿੱਛਾ ਕਰੇਗੀ ਤੇ ਅਸੀਂ ਅਬਦੁਲ ਸਮਦ ਖਾਨ ਨੂੰ ਕਾਬੂ ਕਰਾਂਗੇ। ਇਸੇ ਤਰ੍ਹਾਂ ਹੋਇਆ। ਸ਼ਾਹੀ ਫੌਜ ਸਿੰਘਾਂ ਦੇ ਪਿੱਛੇ ਗਈ। nawab kapoor singh ਨੇ ਪੰਜ ਸੌ ਸਿੰਘਾਂ ਦੇ ਨਾਲ ਸਮਦ ਖਾਨ ਨੂੰ ਘੇਰ ਲਿਆ। ਪੈਰ ਬੰਨ੍ਹ ਕੇ ਘੋੜਿਆਂ ਦੇ ਪਿੱਛੇ ਧੂਇਆ ਗਿਆ। ਸਮਦ ਖਾਨ ਦੇ ਸਰੀਰ ਦੇ ਕਈ ਅੰਗ ਸਰੀਰ ਤੋਂ ਵੱਖ ਹੋ ਗਏ। ਹੁਣ jakriya khan ਦੀ ਵਾਰੀ ਸੀ। ਉਸ ਨੇ ਕਿਲੇ ਤੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ। ਦਰਬਾਰ ਵੀ ਕਿਲੇ ਦੇ ਅੰਦਰ ਲਾਉਣ ਲੱਗਿਆ। ਇਸ ਤੋਂ ਬਾਅਦ nawab kapoor singh ਨੇ ਕਈ ਨਵਾਬਾਂ ਦੇ ਇਲਾਕਿਆਂ ਤੇ ਹਮਲਾ ਕੀਤਾ ਤੇ ਕਈ ਨਵਾਬਾਂ ਨੇ ਖਾਲਸੇ ਦੇ ਡਰੋਂ ਬਿਨਾਂ ਲੜਾਈ ਕੀਤਿਆਂ ਟੈਕਸ ਭਰਿਆ। ਹੁਣ ਖਾਲਸੇ ਦੇ ਖਜ਼ਾਨੇ ਪੈਸਿਆਂ ਤੇ ਹਥਿਆਰਾਂ ਨਾਲ ਭਰ ਗਏ। ਇਸ ਤੋਂ ਬਾਅਦ ਸਮਾਂ ਆਉਂਦਾ nadir shah ਦਾ। ਇਸ ਬਾਰੇ ਮੈਂ ਪਹਿਲਾਂ ਹੀ ਇੱਕ ਵੀਡੀਓ ਅਪਲੋਡ ਕੀਤੀ ਹੋਈ ਆ। ਜੇ nadir shah ਦਾ ਇਸ ਵੀਡੀਓ ਵਿੱਚ ਜ਼ਿਕਰ ਕੀਤਾ ਤਾਂ ਵੀਡੀਓ ਬਹੁਤ ਲੰਮੀ ਹੋ ਜਾਵੇਗੀ। ਇਸ ਤੋਂ ਬਾਅਦ ਤੁਸੀਂ ਉਹ ਵੀਡੀਓ ਜ਼ਰੂਰ ਦੇਖਣੀ। ਉਸ ਵੀਡੀਓ ਦਾ ਲਿੰਕ ਤੁਸੀਂ ਡਿਸਕ੍ਰਿਪਸ਼ਨ ਵਿੱਚ ਵੇਖ ਸਕਦੇ ਹੋ। nadir shah ਦੀ ਲੁੱਟ ਨਾਲ ਖਾਲਸੇ ਦੇ ਖਜ਼ਾਨੇ ਹੋਰ ਭਰ ਗਏ। nadir shah ਨੇ jakriya khan ਤੇ ਗੁੱਸਾ ਕੱਢਿਆ ਤੇ ਕਿਹਾ ਕਿ ਇਹ ਲੁੱਟ ਤੇਰੇ punjab ਵਿੱਚ ਹੋਈ ਆ, ਮੇਰਾ ਲੁੱਟ ਦਾ ਮਾਲ ਵਾਪਸ ਕਰ। ਪਰ jakriya khan ਜਾਣਦਾ ਸੀ ਕਿ ਇਹ ਲੁੱਟ ਉਹਨਾਂ ਨੇ ਕੀਤੀ ਆ ਜਿਨ੍ਹਾਂ ਤੋਂ ਅੱਜ ਤੱਕ ਕੁਝ ਵਾਪਸ ਨਹੀਂ ਆਇਆ। jakriya khan ਨੇ nadir shah ਨੂੰ ਸਿੱਖਾਂ ਬਾਰੇ ਖੁੱਲ੍ਹ ਕੇ ਦੱਸਿਆ ਤਾਂ nadir shah ਨੇ ਕਿਹਾ ਕਿ ਫਿਰ ਇਹ ਲੋਕ ਇੱਕ ਦਿਨ punjab ਤੇ ਰਾਜ ਕਰਨਗੇ। jakriya khan ਨੇ ਫਿਰ ਸਖਤਾਈ ਕਰ ਦਿੱਤੀ। ਦੁਸ਼ਮਣ ਦਾ ਦਿਮਾਗ ਫਿਰ ਅੰਮ੍ਰਿਤਸਰ ਸਰੋਵਰ ਵੱਲ ਘੁੰਮਿਆ। ਫਿਰ ਬੇਅਦਬੀ ਹੋਈ। ਮੱਸਾ ਰੰਗੜ ਆਇਆ, ਮੱਸੇ ਦਾ ਸਿਰ ਵੱਢਿਆ ਗਿਆ। ਸਤਾਰਾਂ ਸੌ ਪੰਤਾਲੀ ਵਿੱਚ jakriya khan ਦੀ ਮੌਤ ਹੋ ਗਈ। ਇਸ ਤੋਂ ਬਾਅਦ ਉਸ ਦਾ ਪੁੱਤਰ ਯਾਹੀਆ ਖਾਨ punjab ਦਾ ਹਾਕਮ ਬਣਿਆ। ਉਸ ਤੋਂ ਬਾਅਦ ਖਾਨਾ ਜੰਗੀ ਚੱਲ ਪਈ। nawab kapoor singh ਨੇ ਲੜਾਈ ਜਾਰੀ ਰੱਖੀ। ਕਈ ਲੜਾਈਆਂ ਵਿੱਚ nawab kapoor singh ਨੇ ਆਪਣੇ ਧਰਮ ਦੇ ਪੁੱਤਰ ਜੱਸਾ ਸਿੰਘ ਆਹਲੂਵਾਲੀਏ ਨੂੰ ਅੱਗੇ ਰੱਖਿਆ। ਸਲਾਬਤ ਖਾਨ ਨੂੰ ਮਾਰ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਫਿਰ ਆਜ਼ਾਦ ਕਰਵਾ ਲਿਆ। ਕਾਫੀ ਸਮੇਂ ਬਾਅਦ ਸਿੰਘਾਂ ਨੇ darbar sahib ਦੇ ਦਰਸ਼ਨ ਕੀਤੇ। ਸਰੋਵਰ ਤੇ ਪਰਕਰਮਾ ਦੀ ਤਿੰਨ ਤਿੰਨ ਵਾਰ ਧੁਆਈ ਕੀਤੀ। ਅਗਲੇ ਦਿਨ ਆਸਾ ਦੀ ਵਾਰ ਦਾ ਦੀਵਾਨ ਸਜਿਆ। ਲਾਹੌਰ ਵਿੱਚ jakriya khan ਤੋਂ ਬਾਅਦ ਯਾਹੀਆ ਖਾਨ, ਸ਼ਾਹ ਨਵਾਜ਼ ਤੇ ਫਿਰ ਸਤਾਰਾਂ ਸੌ ਸੰਤਾਲੀ ਵਿੱਚ meer manu ਲਾਹੌਰ ਦਾ ਗਵਰਨਰ ਬਣਿਆ। ਇਹ ਆਸ ਰੱਖੀ ਗਈ ਕਿ ਹੁਣ ਸਿੱਖਾਂ ਤੇ ਅਤਿਆਚਾਰ ਘੱਟ ਹੋਣਗੇ, ਪਰ meer manu ਨੇ jakriya khan ਤੋਂ ਵੀ ਚਾਰ ਗੁਣਾ ਵੱਧ ਜ਼ੁਲਮ ਕੀਤੇ। meer manu ਨੇ ਪਾਵਰ ਹੱਥ ਆਉਂਦਿਆਂ ਹੀ ਆਪਣੀ ਫੌਜ ਨੂੰ ਸਿੰਘਾਂ ਦੀ ਭਾਲ ਵਿੱਚ ਤੋਰ ਦਿੱਤਾ। ਵੱਡੀ ਗਿਣਤੀ ਵਿੱਚ ਸਿੰਘ ਫੜੇ ਜਾਣ ਲੱਗੇ। meer manu ਨੇ ਨਾ ਕੋਈ ਬੱਚਾ ਦੇਖਿਆ, ਨਾ ਬਜ਼ੁਰਗ, ਨਾ ਕੋਈ ਔਰਤ।
ਸਿੱਖ ਔਰਤਾਂ ਨੂੰ ਫੜ ਕੇ ਚੱਕੀ ਪਸਵਾਈ ਗਈ, ਉਹਨਾਂ ਦੇ ਬੱਚਿਆਂ ਦੇ ਟੋਟੇ ਕਰਕੇ ਮਾਵਾਂ ਦੇ ਗਲ 'ਚ ਪਾਏ ਗਏ। ਜਦੋਂ ਪਾਪਾਂ ਦਾ ਘੜਾ ਭਰ ਗਿਆ ਤਾਂ ਇਹਨਾਂ ਜ਼ਾਲਮਾਂ ਦਾ ਅੰਤ ਵੀ ਇਸੇ ਤਰ੍ਹਾਂ ਹੀ ਹੋਇਆ। jakriya khan ਤੇ meer manu ਦੀ ਮੌਤ ਵੀ ਬੜੇ ਭਿਆਨਕ ਤਰੀਕੇ ਨਾਲ ਹੋਈ। ਆਪਾਂ ਇਸ ਬਾਰੇ ਕਿਸੇ ਹੋਰ ਵੀਡੀਓ ਵਿੱਚ ਗੱਲ ਕਰਾਂਗੇ। ਇਸ ਵੀਡੀਓ ਵਿੱਚ ਸਿਰਫ nawab kapoor singh ਬਾਰੇ ਹੀ ਗੱਲ ਕਰਦੇ ਹਾਂ। meer manu ਦੀ ਮੌਤ ਤੋਂ ਬਾਅਦ ਖਾਲਸੇ ਨੇ ਸਿੰਘਣੀਆਂ ਤੇ ਹੋਰ ਕੈਦੀਆਂ ਨੂੰ ਛੁਡਾ ਲਿਆ। ਇਹ ਸਮਾਂ ਸਤਾਰਾਂ ਸੌ ਤਰਵੰਜਾ ਦਾ ਸੀ। ਹਿਸਟਰੀ ਆਫ ਦੀ ਗੁਰਦੁਆਰਾ ਸ਼ਹੀਦਗੰਜ ਲਾਹੌਰ ਦੇ ਇਕੱਤੀ ਨੰਬਰ ਪੇਜ ਤੇ ਸਰਦਾਰ ਗੰਡਾ ਸਿੰਘ ਨੇ ਇਸ ਦਾ ਜ਼ਿਕਰ ਕੀਤਾ। ਇਸੇ ਸਾਲ ਸਤਾਰਾਂ ਸੌ ਤਰਵੰਜਾ ਨੂੰ nawab kapoor singh ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਖਾਲਸੇ ਦਾ ਇਕੱਠ ਕੀਤਾ। nawab kapoor singh ਨੇ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਸਰਬੱਤ ਖਾਲਸੇ ਨੂੰ ਕਿਹਾ ਕਿ ਖਾਲਸਾ ਜੀ, ਅੱਜ ਤੱਕ ਅਸੀਂ ਜੋ ਕੁਝ ਵੀ ਖਾਲਸੇ ਤੋਂ ਮੰਗਿਆ, ਖਾਲਸੇ ਨੇ ਕਦੇ ਨਾ ਨਹੀਂ ਕੀਤੀ ਤੇ ਅੱਜ ਵੀ ਅਸੀਂ ਸਾਰੇ ਪੰਥ ਤੋਂ ਕੁਝ ਮੰਗਣਾ ਚਾਹੁੰਦੇ ਹਾਂ। ਮੇਰੀ ਇਹ ਮੰਗ ਆ ਕਿ ਸਾਰੇ ਪੰਥ ਨੇ ਇਕੱਠੇ ਹੋ ਕੇ ਰਹਿਣਾ। ਅੱਜ ਤੋਂ ਸਾਰਾ khalsa panth ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਅਗਵਾਈ ਵਿੱਚ ਰਹੇਗਾ। ਸਾਡਾ ਸਮਾਂ ਨੇੜੇ ਆ ਗਿਆ। ਸਾਰੇ khalsa panth ਨੇ ਜੈਕਾਰੇ ਛੱਡੇ। ਇਸ ਤੋਂ ਬਾਅਦ ਕਲਗੀਧਰ ਦੀ ਸ਼੍ਰੀ ਸਾਹਿਬ, ਜੋ ਮਾਤਾ ਸੁੰਦਰੀ ਜੀ ਨੇ ਬਖਸ਼ੀ ਸੀ, ਉਹ nawab kapoor singh ਨੇ ਜੱਸਾ ਸਿੰਘ ਆਹਲੂਵਾਲੀਆ ਦੇ ਹਵਾਲੇ ਕਰ ਦਿੱਤੀ। ਇਸੇ ਸਾਲ ਸਤਾਰਾਂ ਸੌ ਤਰਵੰਜਾ ਵਿੱਚ ਹੀ nawab kapoor singh ਅਕਾਲ ਚਲਾਣਾ ਕਰ ਗਏ। ਦੋਸਤੋ, ਇਹ ਸੀ nawab kapoor singh ਬਾਰੇ ਕੁਝ ਜਾਣਕਾਰੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।